ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਚਰਨ ਕੰਵਲ ਸਾਹਿਬ ਸਪੋਰਟਸ ਐਂਡ ਵੈਲਫੇਅਰ ਕਲੱਬ ਵੱਲੋਂ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਅੱਜ ਜਿਹੜਾ ਸ਼ੰਕਰਾ ਹਸਪੀਟਲ ਵੱਲੋਂ ਅੱਖਾਂ ਦਾ ਫ੍ਰੀ ਕੈਂਪ ਲਗਾਇਆ ਗਿਆ ਤੇ ਜਿਹਦੇ ਵਿੱਚ ਬਹੁਤ ਜਿਹੜੇ ਲੋੜਵੰਦ ਮਰੀਜ਼ ਸੀਗੇ, ਉਹਨਾਂ ਨੇ ਇੱਥੇ ਆ ਕੇ ਚੈੱਕਅਪ ਕਰਾਇਆ, ਜਿਨ੍ਹਾਂ ਦੇ ਵਿੱਚੋਂ ਚਿੱਟੇ ਮੋਤੀਏ ਦੇ ਜਿਹੜੇ ਫ੍ਰੀ ਆਪਰੇਸ਼ਨ ਕਰਨ ਵਾਲੇ 30 ਜਿਹੜੇ ਮਰੀਜ਼ ਨੇ, ਉਹ ਹੁਣ ਤੱਕ ਸਿਲੈਕਟ ਕੀਤੇ ਗਏ ਨੇ। 200 ਪੇਸ਼ੈਂਟ ਦੇ ਵਿੱਚੋਂ 30 ਦੇ ਜਿਹੜੇ ਲੈਂਜ ਵਾਸਤੇ ਤਿਆਰ ਕੀਤੇ ਗਏ ਨੇ ਤੇ ਜਿਹੜਾ ਹਜੇ ਕੈਂਪ ਚੱਲ ਰਿਹਾ ਤੇ ਜਿਹੜੇ ਹੋਰ ਵੀ ਅੱਗੇ ਹੋਣਗੇ ਤੇ ਉਹਨਾਂ ਦੇ ਜਿਹੜੇ ਲੈਂਜ ਫ੍ਰੀ ਪਾਏ ਜਾਣਗੇ। ਬਾਕੀ ਪੇਸ਼ੈਂਟਾਂ ਨੂੰ ਜਿਹੜੀਆਂ ਮੁਫਤ ਦਵਾਈਆਂ ਤੇ ਜਿਹੜਾ ਕਲੱਬ ਵੱਲੋਂ ਐਨਕਾਂ ਫ੍ਰੀ ਦਿੱਤੀਆਂ ਜਾ ਰਹੀਆਂ ਨੇ।
ਕੈਂਪ ਨੂੰ ਲੈ ਕੇ ਕੋਈ ਸੰਦੇਸ਼ ਇਹਦੇ ਕੈਂਪਾਂ ਤੇ?
ਕੈਂਪ ਨੂੰ ਜੀ ਸੰਦੇਸ਼ ਇਹ ਹੈ ਕਿ ਜਿਹੜਾ ਲੋੜਵੰਦ ਜਿਹੜੇ ਮਰੀਜ਼ ਨੇ, ਜਿਹੜੇ ਕਿਤੇ ਮਹਿੰਗਾ ਇਲਾਜ ਨਹੀਂ ਕਰਾ ਸਕਦੇ, ਉਹ ਆ ਕੇ ਇੱਥੇ ਕੈਂਪਾਂ ਦੇ ਵਿੱਚ ਜਿਹੜੇ ਹਰੇਕ ਸੰਗਰਾਂਦ ਤੇ ਅੱਗੇ ਤੋਂ ਲੱਗਿਆ ਕਰੂਗਾ ਜੀ। ਸ਼ੰਕਰਾ ਹਸਪਤਾਲ ਵਾਲਿਆਂ ਨਾਲ ਸਾਡਾ ਜਿਹੜਾ ਤਾਲਮੇਲ ਬਣਿਆ, ਇਹ ਹਰੇਕ ਸੰਗਰਾਂਦ ਵਾਲੇ ਦਿਨ ਇੱਥੇ ਗੁਰਦੁਆਰਾ ਚਰਨ ਕੰਵਲ ਸਾਹਿਬ ਵਿਖੇ ਕੈਂਪ ਲਾਇਆ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਇੱਥੇ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਵਿਖੇ ਸ੍ਰੀ ਚਰਨ ਕੰਵਲ ਸਾਹਿਬ ਸਪੋਰਟਸ ਕਲੱਬ ਮਾਛੀਵਾੜਾ ਸਾਹਿਬ ਅਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਦੇ ਨਾਲ ਅੱਖਾਂ ਦਾ ਮੁਫਤ ਚੈੱਕਅਪ ਕੈਂਪ ਸ਼ੰਕਰਾ ਆਈ ਹਸਪਤਾਲ ਵੱਲੋਂ ਲਗਾਇਆ ਗਿਆ, ਜਿਸ ਦੇ ਵਿੱਚ ਬਹੁਤ ਸਾਰੇ ਮਰੀਜ਼ ਅੱਜ ਆ ਰਹੇ ਨੇ। ਹੁਣ ਤੱਕ ਲਗਭਗ 200 ਤੋਂ ਉੱਤੇ ਮਰੀਜ਼ ਜਿਹੜਾ ਉਹ ਚੈੱਕ ਕਰਵਾ ਗਿਆ ਹੈ ਔਰ ਲਗਭਗ 30 ਦੇ ਕਰੀਬ ਜਿਹੜੇ ਮਰੀਜ਼ ਨੇ ਆਪਰੇਸ਼ਨ ਲਈ ਰੈਡੀ ਤਿਆਰ ਬੈਠੇ ਨੇ। ਉਮੀਦ ਕਰਦੇ ਆ ਕਿ 50 ਪੇਸ਼ੈਂਟ ਹੋ ਜਾਣਗੇ ਜਿਨ੍ਹਾਂ ਦਾ ਆਪਰੇਸ਼ਨ ਕੀਤਾ ਜਾਣਾ ਹੋਊਗਾ। ਔਰ ਇਹ ਜਿਹੜਾ ਆਪਰੇਸ਼ਨ ਆ, ਉਹ ਸ਼ੰਕਰਾ ਹਸਪੀਟਲ ਦੇ ਵਿੱਚ ਫ੍ਰੀ ਦੇ ਵਿੱਚ ਕੀਤਾ ਜਾਂਦਾ। ਇੱਥੇ ਮਰੀਜ਼ਾਂ ਨੂੰ ਦਵਾਈ ਫ੍ਰੀ ਪਾਉਣ ਲਈ ਦਿੱਤੀ ਜਾਂਦੀ ਹੈ ਤੇ ਐਨਕਾਂ ਜਿਹੜੀਆਂ ਨੇ ਉਹ ਮੁਫਤ ਦੇ ਵਿੱਚ ਦਿੱਤੀਆਂ ਜਾਂਦੀਆਂ ਨੇ। ਮੈਂ ਸਮਝਦਾ ਇਹ ਸਪੋਰਟਸ ਕਲੱਬ ਦਾ ਜਿਹੜਾ ਵੈਲਫੇਅਰ ਕਲੱਬ ਆ ਜਿਹੜਾ ਸਾਡਾ ਚਰਨ ਕੰਵਲ ਸਾਹਿਬ, ਉਹਦਾ ਬਹੁਤ ਵਧੀਆ ਉਪਰਾਲਾ ਹੈ ਔਰ ਜਿਹੜਾ ਸਹਿਯੋਗ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ, ਉਹ ਵੀ ਬੜਾ ਵਡਮੁੱਲਾ ਹੈ, ਕਿਉਂਕਿ ਇਹ ਜਿਹੜੀ ਜਗ੍ਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਹੈ। ਇੱਥੇ ਬੈਠਣ ਨੂੰ ਵੀ ਵਧੀਆ ਜਗ੍ਹਾ, ਲੰਗਰ ਪਾਣੀ ਵੀ ਮਿਲਦਾ, ਸੰਗਤਾਂ ਕੋਈ ਤੰਗ ਨਹੀਂ ਹੁੰਦੀਆਂ। ਕੋਈ ਜਿੰਨੇ ਵੀ ਆਏ ਨੇ ਸਾਰੇ ਇੱਥੇ ਪੇਸ਼ੈਂਟ ਨੇ, ਸੰਗਤ ਲੰਗਰ ਵੀ ਛਕ ਕੇ ਜਾਂਦੀ ਹੈ, ਚਾਹ ਵੀ ਛਕ ਕੇ ਜਾਂਦੀ ਹੈ ਔਰ ਅੱਖਾਂ ਵੀ ਚੈੱਕ ਕਰਾ ਰਹੀ ਹੈ। ਮੈਂ ਸਮਝਦਾ ਇਹ ਸਾਡੇ ਇਲਾਕੇ ਲਈ ਬਹੁਤ ਵਧੀਆ ਗੱਲ ਹੈ ਔਰ ਜਿਹੜੇ ਬਜ਼ੁਰਗ ਦੂਰ ਦੁਰਾਡੇ ਨਹੀਂ ਜਾ ਕੇ ਕਰਵਾ ਸਕਦੇ, ਉਹਨਾਂ ਲਈ ਇਹ ਵਰਦਾਨ ਹੈ ਔਰ ਇਹਨਾਂ ਨੂੰ ਨੇੜੇ ਆ ਕੇ ਇੱਥੇ ਜਿਹੜੀਆਂ ਇਹ ਸਹੂਲਤਾਂ ਮਿਲਦੀਆਂ ਨੇ। ਮੈਂ ਇਸ ਲਈ ਸ਼ੰਕਰਾ ਆਈ ਹਸਪਤਾਲ ਵਾਲਿਆਂ ਦਾ ਵੀ ਧੰਨਵਾਦ ਕਰਦਾ, ਖਾਸ ਤੌਰ ਤੇ ਸਰਦਾਰ ਅੰਮ੍ਰਿਤਪਾਲ ਸਿੰਘ ਜੀ, ਜਿਹੜੇ ਕਿ ਇਹਨਾਂ ਦੇ ਇੰਚਾਰਜ ਨੇ, ਉਹਨਾਂ ਦਾ ਖਾਸ ਤੌਰ ਤੇ ਮੈਂ ਧੰਨਵਾਦ ਕਰਦਾ ਤੇ ਸੰਗਤ ਨੂੰ ਅਪੀਲ ਕਰਦਾ ਕਿ ਇਹ ਜਿਹੜਾ ਕੈਂਪ ਹੈ, ਇਹ ਹਰ ਮਹੀਨੇ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਲਗਾਤਾਰ ਲੱਗੂਗਾ ਔਰ ਕੋਸ਼ਿਸ਼ ਕਰਾਂਗੇ ਇਸ ਦੇ ਵਿੱਚ ਹੋਰ ਵਾਧੇ ਕੀਤੇ ਜਾਣ। ਇਹਨਾਂ ਸ਼ਬਦਾਂ ਦੇ ਨਾਲ ਮੈਂ ਫੇਰ ਸੰਗਤ ਨੂੰ ਅਪੀਲ ਕਰਦਾ ਕਿ ਅਗਲੇ ਮਹੀਨੇ ਆਉਣ ਵਾਲੇ ਕੈਂਪ ਜਿਹੜੇ ਰਹਿ ਗਏ, ਉਹ ਵੀ ਆਪਣਾ ਸੰਗਰਾਂਦ ਵਾਲੇ ਦਿਨ ਇੱਥੇ ਅੱਖਾਂ ਚੈੱਕ ਕਰਵਾਉਣ ਤਾਂ ਔਰ ਲਾਹਾ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਹਾਂਜੀ, ਮੈਂ ਕੁਲਵੰਤ ਕੌਰ ਨੀਲੋਂ, ਸੋਸ਼ਲ ਵਰਕਰ Machhiwara ਸਾਹਿਬ। ਤੇ ਅੱਜ ਜਿਹੜਾ ਸ਼੍ਰੋਮਣੀ ਪ੍ਰਬੰਧਕ ਕਮੇਟੀ ਵੱਲੋਂ ਅੱਖਾਂ ਦਾ ਕੈਂਪ ਲਾਇਆ ਆਪਣੇ ਸੰਗਰਾਂਦ ਤੇ Machhiwara ਸਾਹਿਬ ਵਿਖੇ। ਇਹ ਕੈਂਪ ਪਹਿਲਾਂ ਵੀ ਇੱਥੇ ਲੱਗਦਾ ਹੁੰਦਾ ਸੀ, ਕੁਝ ਕਾਰਨਾਂ ਕਰਕੇ ਜਿਹੜਾ ਕੈਂਪ ਬੰਦ ਹੋ ਗਿਆ ਸੀ। ਇਹ ਜਿਹੜਾ ਕੈਂਪ ਆ ਹਰੇਕ ਸੰਗਰਾਂਦ ਨੂੰ ਲੱਗਿਆ ਕਰੂਗਾ ਤੇ ਨਗਰ ਨਿਵਾਸੀਆਂ ਨੂੰ ਸਾਰਿਆਂ ਨੂੰ ਅਪੀਲ ਆ ਵੀ ਇਸ ਕੈਂਪ ਦੇ ਵਿੱਚ ਆ ਕੇ ਇਸ ਕੈਂਪ ਦਾ ਜ਼ਰੂਰ ਲਾਹਾ ਲਓ। ਇਸ ਕੈਂਪ ਦੇ ਵਿੱਚ ਫ੍ਰੀ ਲੈਂਜ ਪਾਏ ਜਾਂਦੇ ਨੇ ਤੇ ਫ੍ਰੀ ਐਨਕਾਂ ਦਿੱਤੀਆਂ ਗਈਆਂ ਨੇ। ਅਸੀਂ ਇਹ ਸ਼੍ਰੋਮਣੀ ਪ੍ਰਬੰਧਕ ਕਮੇਟੀ ਤੇ ਜਿੰਨੀ ਵੀ ਟੀਮ ਆ, ਅਸੀਂ ਸਾਰਿਆਂ ਦਾ ਇਹ ਕੈਂਪ ਦੁਬਾਰਾ ਚਲਾਉਣ ਤੇ ਬਹੁਤ ਬਹੁਤ ਧੰਨਵਾਦ ਕਰਦੇ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ। ਮੈਂ ਸਿਮਰਨਦੀਪ ਕੌਰ, ਅਪਥਾਲਮਿਕ ਅਫਸਰ Machhiwara ਸਾਹਿਬ ਤੋਂ। ਅੱਜ ਆਪਣੇ ਗੁਰਦੁਆਰਾ ਦੀ ਪ੍ਰਬੰਧਕ ਕਮੇਟੀ Machhiwara ਸਾਹਿਬ ਵਿਖੇ ਕੈਂਪ ਲਗਾ ਰਹੀ ਹੈ, ਜਿਹਦੇ ਵਿੱਚ ਅੱਖਾਂ ਦਾ ਮੁਫਤ ਚੈੱਕਅਪ ਹੋ ਰਿਹਾ ਤੇ ਲੋੜਵੰਦ ਮਰੀਜ਼ਾਂ ਦਾ ਚਿੱਟੇ ਮੋਤੀਏ ਦਾ ਮੁਫਤ ਆਪਰੇਸ਼ਨ ਵੀ ਕਰਵਾਇਆ ਜਾ ਰਿਹਾ। ਕਮੇਟੀ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਤੇ ਸ਼ੰਕਰਾ ਹਸਪਤਾਲ ਵੱਲੋਂ ਜਿਹੜਾ ਕੈਂਪ ਲਗਾਇਆ ਜਾ ਰਿਹਾ, ਮੁਫਤ ਸੇਵਾ ਕੀਤੀ ਜਾ ਰਹੀ ਹੈ। ਇਲਾਕੇ ਵਿੱਚ ਜਿਸ ਵੀ ਮਰੀਜ਼ ਨੂੰ ਲੋੜ ਹੋਵੇ, ਆਪਣਾ ਜ਼ਰੂਰ ਇੱਥੇ ਆ ਕੇ ਅੱਖਾਂ ਦਾ ਚੈੱਕਅਪ ਕਰਾਉਣਾ ਤੇ ਲੋੜਵੰਦ ਮਰੀਜ਼ਾਂ ਦਾ ਆਪਰੇਸ਼ਨ ਕਰਵਾਇਆ ਜਾ ਰਿਹਾ।
ਅੱਖਾਂ ਦੀਆਂ ਬਿਮਾਰੀਆਂ ਨੂੰ ਲੈ ਕੇ ਤੁਹਾਡੇ ਵੱਲੋਂ ਕੋਈ ਸੰਦੇਸ਼?
ਅੱਖਾਂ ਦੇ ਬਿਮਾਰੀਆਂ ਨੂੰ ਲੈ ਕੇ ਇਹ ਸੰਦੇਸ਼ ਹੈ ਕਿ ਚਿੱਟਾ ਮੋਤੀਆ ਜਿਹੜਾ ਕਿ ਨੇਤਰਹੀਣਤਾ ਦਾ ਮੇਨ ਕਾਰਨ ਹੈ, ਮੁੱਖ ਕਾਰਨ ਹੈ ਉਹ ਆਪਣੇ ਇਲਾਕੇ ਹਰ ਕਿਤੇ। ਤੇ ਉਹਦੇ ਵਿੱਚ ਕੀ ਹੈ, ਹਰ ਇੱਕ ਮਰੀਜ਼ ਨੂੰ ਇਸ ਚੀਜ਼ ਦਾ ਸਾਹਮਣਾ ਕਰਨਾ ਪੈਂਦਾ ਉਮਰ ਦੇ ਹਿਸਾਬ ਨਾਲ ਜਾਂ ਕਿਸੇ ਹੋਰ ਵੀ ਬਹੁਤ ਕਾਰਨ ਨੇ। ਉਹਦੇ ਲਈ ਬਹੁਤ ਜ਼ਿਆਦਾ ਮਰੀਜ਼ ਨੇ ਜਿਹੜੇ ਇਲਾਜ ਤੋਂ ਵਾਂਝੇ ਰਹਿ ਜਾਂਦੇ ਨੇ, ਸਹੂਲਤਾਂ ਕਰਕੇ ਜਾਂ ਕਿਸੇ ਵੀ ਰੀਜ਼ਨ ਕਰਕੇ ਜਾਂ ਕੁਝ ਫਾਈਨੈਂਸ਼ੀਅਲ ਜਾਂ ਪੈਸੇ ਦੀ ਦਿੱਕਤ ਆਉਂਦੀ ਹੈ ਕਈ ਮਰੀਜ਼ਾਂ ਨੂੰ, ਤੇ ਉਹਨਾਂ ਲਈ ਆਪਾਂ ਇਸ ਤਰ੍ਹਾਂ ਹੈਲਪ ਕਰ ਸਕਦੇ ਹਾਂ ਉਹਨਾਂ ਦੀ, ਉਹਨਾਂ ਦਾ ਆਪਰੇਸ਼ਨ ਕਰਵਾ ਕੇ।
ਬਚਾਅ ਲਈ ਕੋਈ ਅੱਖਾਂ ਦੇ?